ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਤੇ T V N R I ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਪੰਜਾਬੀ ਭਾਸ਼ਾ ਦੇ ਵਿੱਚ ਨਾ ਅਕਸਰ ਹੀ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਸਵਾਲ ਆ ਜਿਹੜਾ ਉਹ ਥੋੜ੍ਹਾ ਜਿਹਾ ਇਸ ਢੰਗ ਨਾਲ ਪੁੱਛਿਆ ਜਾਂਦਾ ਕਿ ਸਾਨੂੰ ਕਈ ਵਾਰੀ ਲੱਗਦਾ ਹੁੰਦਾ ਵੀ ਸਾਨੂੰ ਜਵਾਬ ਆਉਂਦਾ ਏ, ਪਰ ਪੇਪਰ ਦੇ ਕੇ ਬਾਅਦ 'ਚ ਵੀ ਇਹ ਤਾਂ ਮੈਨੂੰ ਆਉਂਦਾ ਸੀ ਆਨਸਰ, ਵੀ ਉਹ ਸਵਾਲ ਹੀ ਕੁਛ ਇਸੇ ਢੰਗ ਨਾਲ ਪੁੱਛਦੇ ਆ, ਘੁਮਾ ਕੇ ਪੁੱਛਦੇ ਆ, ਜਿਹਦੇ 'ਤੇ ਅਸੀਂ ਸਾਨੂੰ ਕਨਫਿਊਜ਼ਨ ਜਿਹੜੀ ਆ ਉਹ ਲਾਜ਼ਮੀ ਹੋ ਜਾਂਦੀ ਹੈ, ਉਲਝਣ 'ਚ ਪੈ ਜਾਂਦੇ ਅਸੀਂ। ਇਸੇ ਤਰ੍ਹਾਂ ਦਾ ਇੱਕ ਸਵਾਲ ਹੈ ਕਿ ਨਵੀਨਤਮ ਟੋਲੀ ਕੀ ਹੁੰਦੀ ਹੈ ਜਾਂ ਨਵੀਨ ਟੋਲੀ ਕੀ ਹੁੰਦੀ ਹੈ। ਉਹਦੇ ਵਿੱਚ ਨਵੀਨ ਸ਼ਬਦ ਯਾਨੀ ਕਿ ਨਵਾਂ, ਹਨ ਨਵਾਂ ਕੀ ਐਡ ਔਨ ਹੋਇਆ ਏ ਪੰਜਾਬੀ ਵਰਣਮਾਲਾ ਦੇ ਵਿੱਚ। ਵਰਣਮਾਲਾ ਸਾਨੂੰ ਸਾਰਿਆਂ ਨੂੰ ਪਤਾ ਹੈ ਪੈਂਤੀ ਅੱਖਰੀ, ਜਿਹੜੀ ਕਿ ਹੁਣ ਇਕਤਾਲੀ ਅੱਖਰ ਹੋ ਗਏ ਨੇ ਗੁਰਮੁਖੀ ਭਾਸ਼ਾ ਦੀ ਜਿਹੜੀ ਵਰਣਮਾਲਾ ਆ ਉਹਦੇ ਵਿੱਚ ਇਕਤਾਲੀ ਅੱਖਰ, ਯਾਨੀ ਕਿ ਪਹਿਲਾਂ ਵਾਲੇ ਪੈਂਤੀ ਦੇ ਵਿੱਚ ਛੇ ਅੱਖਰ ਹੋਰ ਜੋੜੇ ਗਏ ਸਨ। ਸੋ ਉਹ ਛੇ ਜੋੜੇ ਹੋਏ ਅੱਖਰ ਜਿਹੜੇ ਨੇ ਉਹ ਨਵੀਨ ਟੋਲੀ ਆ, ਉਹ ਅੱਖਰਾਂ ਦਾ ਸਮੂਹ ਹੈ ਜਿਹੜਾ, ਉਸੇ ਨੂੰ ਅਸੀਂ ਨਵੀਨ ਜਾਂ ਫਿਰ ਨਵੀਨਤਮ ਟੋਲੀ ਆਖਦੇ ਆ। ਉਹ ਸਾਨੂੰ ਸਾਰਿਆਂ ਨੂੰ ਪਤਾ ਵੀ ਉਹ ਕਿਹੜੇ ਕਿਹੜੇ ਅੱਖਰ ਨੇ: ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਅੱਛਾ, ਕਨਫਿਊਜ਼ਨ ਕਿੱਥੇ ਆ ਗਈ ਕਿ ਉਹਨਾਂ ਨੇ ਸਵਾਲ ਨੂੰ ਕੁਛ ਵੱਖਰੇ ਢੰਗ ਨਾਲ ਪੁੱਛ ਲਿਆ। ਸੋ ਇੱਥੇ ਮੈਂ ਇੱਕ ਹੋਰ ਕਨਫਿਊਜ਼ਨ ਤੁਹਾਡੀ ਦੂਰ ਕਰਨਾ ਚਾਹੁੰਦੀ ਹਾਂ ਕਿ ਜਦੋਂ ਅਸੀਂ ਉਚਾਰਨ ਕਰਦੇ ਆ ਨਾ, ਚਾਹੇ ਉਹ ਸੱਸੇ ਪੈਰ ਬਿੰਦੀ ਦਾ ਉਚਾਰਨ ਕਰਦੇ ਆ, ਜਦੋਂ ਸੱਸੇ ਪੈਰ ਅੱਖਰ ਤਾਂ ਵਿੱਚੋਂ ਹੀ ਲਏ ਨੇ ਪੈਂਤੀ ਅੱਖਰਾਂ ਚੋਂ, ਜਿਹੜੇ ਨਵੇਂ ਛੇ ਵੀ ਆ, ਬਸ ਪੈਰ ਬਿੰਦੀ ਪਾ ਕੇ ਉਹ ਕੀ ਸੀ, ਜਿਹੜੇ ਉਰਦੂ ਫਾਰਸੀ ਭਾਸ਼ਾ ਦੇ ਸ਼ਬਦ ਸੀਗੇ ਉਹਨਾਂ ਨੂੰ ਸੰਬੋਧਨ ਕਰਨ ਦੇ ਲਈ ਸਾਡੇ ਕੋਲੇ ਕੁਝ ਢੁਕਵੇਂ ਅੱਖਰ ਨਹੀਂ ਸਨ, ਇਸ ਲਈ ਐਡ ਔਨ ਕਰ ਦਿੱਤੇ ਗਏ ਬਾਅਦ ਵਿੱਚ। ਤੇ ਜਦੋਂ ਹੁਣ ਸੱਸੇ ਪੈਰ ਬਿੰਦੀ ਪੈ ਗਿਆ ਤਾਂ ਉਹ ਸੱਸੇ ਪੈਰ ਬਿੰਦੀ ਸੱਸਾ ਬੋਲੇ ਤਾਂ ਹੋਊਗਾ ਹੀ ਨਹੀਂ। ਜ਼ਾਹਿਰ ਜਿਹੀ ਗੱਲ ਆ, ਜਦੋਂ ਪੈਰ ਬਿੰਦੀ ਪਾਈ ਆ ਤਾਂ ਉਹਦਾ ਉਚਾਰਨ ਵੀ ਕੁਝ ਵੱਖਰਾ ਹੀ ਹੋਏਗਾ ਨਾ, ਤਾਂ ਹੀ ਸਾਨੂੰ ਜ਼ਰੂਰਤ ਪਈ ਪੈਰ ਬਿੰਦੀ ਪਾਉਣ ਦੀ, ਨਹੀਂ ਤਾਂ ਸਾਡੇ ਕੋਲ ਇੱਕ ਅੱਖਰ ਆਲਰੇਡੀ ਸੀਗਾ ਸੱਸਾ, ਅਸੀਂ ਉਹਦੇ ਪੈਰ ਬਿੰਦੀ ਕਿਉਂ ਪਾਈ? ਸੋ ਸੱਸੇ ਪੈਰ ਬਿੰਦੀ ਜਦੋਂ ਪੈ ਜਾਂਦੀ ਆ ਤਾਂ ਉਹ ਸੱਸਾ ਬੋਲੇ ਨਹੀਂ ਹੁੰਦਾ, ਸ਼ ਬੋਲੇ ਹੋ ਜਾਂਦਾ। ਹੁਣ ਅਸੀਂ ਕਨਫਿਊਜ਼ਨ ਇੱਥੇ ਵੀ ਕ੍ਰੀਏਟ ਹੋ ਗਈ ਕਿ ਜਦੋਂ ਸਾਡੇ ਕੋਲ ਆਲਰੇਡੀ ਛੱਛਾ ਹੈ ਤਾਂ ਫਿਰ ਸੱਸੇ ਪੈਰ ਬਿੰਦੀ ਪਾਉਣ ਦੀ ਕੀ ਜ਼ਰੂਰਤ ਪੈ ਗਈ ਸੀ? ਤਾਂ ਇੱਥੇ ਇੱਕ ਗੱਲ ਮੈਂ ਕਲੀਅਰ ਕਰ ਦਿੰਦੀ ਹਾਂ ਕਿ ਛੱਛਾ ਜਿਹੜਾ ਆ ਉਹ ਆਪਾਂ ਕਹਿੰਦੇ ਨੇ ਘਰੋੜ ਕੇ ਬੋਲਿਆ ਜਾਂਦਾ ਹੈ, ਛੱਛੇ ਪੈਰ ਬਿੰਦੀ। ਜਿੱਥੇ ਸੱਸੇ ਪੈਰ ਬਿੰਦੀ ਸ਼ ਆ ਗਿਆ, ਉਹ ਥੋੜ੍ਹਾ ਹਿੰਦੀ ਦਾ ਟੱਚ ਉਹਦੇ ਵਿੱਚ ਆ ਗਿਆ। ਸੋ ਉਚਾਰਨ ਕਰਕੇ ਦੇਖੋ ਤਾਂ ਹੀ ਸਾਡੇ ਲਈ ਇਹ ਚੀਜ਼ ਬੜੀ ਸੌਖੀ ਹੋ ਜਾਂਦੀ ਹੈ ਸਮਝਣੀ ਕਿ ਇਹਨੂੰ ਅਸੀਂ ਜਦੋਂ ਇਹਨੂੰ ਪ੍ਰੋਨਾਂਸ ਕਰਕੇ ਦੇਖਦੇ ਆ, ਇਹਦਾ ਉਚਾਰਨ ਕਰਕੇ ਦੇਖਦੇ, ਇਹਨੂੰ ਬੋਲ ਕੇ ਦੇਖਦੇ ਆ, ਤਦ ਸਾਨੂੰ ਜਿਹੜੇ ਇਹਦੇ ਵਿਚਲੇ ਫਰਕ ਨੇ ਉਹ ਸਮਝ ਆਉਂਦੇ ਨੇ। ਯਾਨੀ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ, ਜੱਜੇ ਪੈਰ, ਫੱਫੇ ਪੈਰ ਤੇ ਲੱਲੇ ਪੈਰ। ਇਹ ਆਮ ਅੱਖਰ ਜਿਹੜੇ ਅਸੀਂ ਬੋਲਾਂਗੇ ਉਹਨਾਂ ਦੇ ਨਾਲੋਂ ਇਹਨਾਂ ਦਾ ਸੰਬੋਧਨ ਜਿਹੜਾ ਆ, ਇਹਨਾਂ ਦੀ ਪ੍ਰੋਨਾਂਸੀਏਸ਼ਨ ਉਹ ਵੱਖਰੀ ਹੋਏਗੀ। ਖੱਖਾ ਏ ਖੱਖੇ ਪੈਰ ਬਿੰਦੀ ਬੋਲਾਂਗੇ ਤਾਂ ਖ ਆ ਜਾਏਗਾ। ਯਾਨੀ ਹਿੰਦੀ ਭਾਸ਼ਾ ਦੇ ਵਿੱਚ ਜਿਹੜੀ ਉਹ ਸੌਫਟਨੈਸ ਆ, ਜਿਹੜਾ ਉਸ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਜਿਵੇਂ ਛੱਛੇ ਦੀ ਗੱਲ ਕਰਕੇ ਹਟੇ ਸੀ, ਘਰੋੜ ਕੇ ਬੋਲਣ ਦੀ ਛੱਛੇ ਦੀ ਜ਼ਰੂਰਤ ਆ। ਜਿਵੇਂ ਇੰਗਲਿਸ਼ ਵਿੱਚ ਵੀ ਸੱਸਾ ਅਸੀਂ ਲਿਖਣਾ ਏ ਤਾਂ ਨਾਰਮਲ ਸੱਸਾ ਐਸ ਨਾਲ ਅਸੀਂ ਲਿਖ ਦਿਆਂਗੇ, ਜਿੱਥੇ ਪੈਰ ਬਿੰਦੀ ਆ ਗਈ ਉੱਥੇ ਐਸ ਦੇ ਨਾਲ ਅਸੀਂ ਐਚ ਦੀ ਵਰਤੋਂ ਕਰਾਂਗੇ। ਸੋ ਇਹ ਇਹਦਾ ਫਰਕ ਆ ਜਿਹੜਾ ਸਾਨੂੰ ਅਸੀਂ ਉਚਾਰਨ ਕਰਕੇ ਦੇਖਾਂਗੇ ਤਾਂ ਸਾਨੂੰ ਸਹਿਜੇ ਹੀ ਸਮਝ ਆ ਜਾਵੇਗਾ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਡਿਸਕਸ ਕਰਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।